ਪ੍ਰਯਾਗਰਾਜ ਵਿਖੇ ਮਹਾਕੁੰਭ 2025 ਦੇ ਦੂਜੇ ਅੰਮ੍ਰਿਤ ਇਸ਼ਨਾਨ ਪੂਰਵ ਮੌਨੀ ਅਮਾਵਸਿਆ ਵਿਸ਼ਵਾਸ ਤੇ ਭਗਤੀ ਦਾ ਸ਼ਾਨਦਾਰ ਪ੍ਰਗਟਾਵਾ ਬਣਿਆ। ਜੀ ਹਾਂ, ਕਰੋੜਾਂ ਸ਼ਰਧਾਲੂਆਂ ਨੇ ਸੰਗਮ ਤੱਟ ਤੇ ਇਸ਼ਨਾਨ ਕੀਤਾ, ਜਦੋਂ ਕਿ ਯੋਗੀ ਸਰਕਾਰ ਦੀ ਯੋਜਨਾਬੰਦੀ ਤੇ ਤਿਆਰੀਆਂ ਨੇ ਇਸ ਇਤਿਹਾਸਿਕ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸ਼ਰਧਾਲੂਆਂ ਦੀ ਭਾਰੀ ਭੀੜ ਤੇ ਕੁਝ ਅਣਹੋਣੀਆਂ ਦੇ ਬਾਵਜੂਦ ਪ੍ਰਸ਼ਾਸਨ ਨੇ ਆਪਣੀ ਸੁਰੱਖਿਅਤ ਯੋਜਨਾਵਾਂ ਨਾਲ ਵੱਡੇ ਹਾਦਸੇ ਨੂੰ ਰੋਕਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਮੁੱਖ ਮੰਤਰੀ yogiadityanath ਨੇ ਨਿਰੀਖਣ ਕੀਤਾ ਤੇ ਉੱਚ ਪੱਧਰੀ ਬੈਠਕਾਂ ਦੇ ਵਿੱਚ ਮਹੱਤਵਪੂਰਨ ਹੁਕਮ ਜਾਰੀ ਕੀਤੇ ਨੇ। ਤਾਂ ਦੱਸ ਦੇਵਾਂ ਕਿ ਪ੍ਰਯਾਗਰਾਜ ਦੇ ਸੰਗਮ ਤੱਟ ਤੇ ਕਰੋੜਾਂ ਸ਼ਰਧਾਲੂਆਂ ਨੇ ਮੌਨੀ ਅਮਾਵਸਿਆ ਤੇ ਅੰਮ੍ਰਿਤ ਇਸ਼ਨਾਨ ਦੇ ਵਿੱਚ ਭਾਗ ਲਿਆ। ਭੀੜ ਦੇ ਚੱਲਦਿਆਂ ਭਗਦੜ ਵਰਗਾ ਮਾਹੌਲ ਬਣਿਆ, ਪਰ ਯੂਪੀ ਪੁਲਿਸ ਤੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਵੱਡੇ ਹਾਦਸੇ ਨੂੰ ਟਾਲ ਦਿੱਤਾ। ਰੱਸੀ ਦੀ ਵਰਤੋਂ ਕਰਕੇ ਭੀੜ ਨੂੰ ਕਾਬੂ ਕੀਤਾ ਤੇ ਸ਼ਰਧਾਲੂਆਂ ਨੂੰ ਵੱਖ-ਵੱਖ ਰਾਹਾਂ ਰਾਹੀਂ ਸੁਰੱਖਿਅਤ ਕੱਢਿਆ ਗਿਆ। ਦੱਸ ਦੇਵਾਂ ਕਿ ਯੋਗੀ ਸਰਕਾਰ ਨੇ ਸ਼ਰਧਾਲੂਆਂ ਲਈ ਹੈਲੀਕਾਪਟਰ ਰਾਹੀਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਵਾਈ ਹੈ, ਜਿਸ ਦੇ ਨਾਲ-ਨਾਲ ਹਵਾਈ ਸੁਰੱਖਿਆ ਨਿਗਰਾਨੀ ਵੀ ਕੀਤੀ ਗਈ। 25 ਕੁਇੰਟਲ ਗੁਲਾਬ ਦੀਆਂ ਪੰਖੜੀਆਂ ਦੀ ਵਿਸ਼ੇਸ਼ ਤਿਆਰੀ ਵੀ ਕੀਤੀ ਗਈ ਸੀ। ਦੱਸ ਦੇਵਾਂ ਕਿ ਘਟਨਾ ਦੌਰਾਨ ਯੂਪੀ ਸਰਕਾਰ ਦੀ ਐਮਰਜੈਂਸੀ ਸੇਵਾਵਾਂ ਨੇ ਤੇਜ਼ੀ ਵਿਖਾਈ ਹੈ। 50 ਤੋਂ ਵੱਧ ਐਂਬੂਲੈਂਸਾਂ ਦੁਆਰਾ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਗ੍ਰੀਨ ਕੋਰੀਡੋਰ ਦੀ ਵਰਤੋਂ ਕਰਕੇ ਕੇਵਲ 2-3 ਮਿੰਟ ਦੇ ਵਿੱਚ ਜ਼ਖਮੀਆਂ ਨੂੰ ਪ੍ਰਾਥਮਿਕ ਇਲਾਜ ਮੁਹੱਈਆ ਕਰਵਾਇਆ ਗਿਆ। ਜੀ ਹਾਂ, ਮੌਨੀ ਅਮਾਵਸਿਆ ਤੇ ਅਖਾੜਿਆਂ ਨੇ ਪਹਿਲਾਂ ਸ਼ਰਧਾਲੂਆਂ ਨੂੰ ਇਸ਼ਨਾਨ ਕਰਨ ਦਾ ਮੌਕਾ ਦਿੱਤਾ ਤੇ ਬਾਅਦ ਦੇ ਵਿੱਚ ਆਪਣੀ ਰਵਾਇਤੀ ਸੰਕੇਤਕ ਇਸ਼ਨਾਨ ਕਰਮ ਸੰਪੂਰਨ ਕੀਤਾ। ਅਖਿਲ ਭਾਰਤ ਅਖਾੜਾ ਪਰਿਸ਼ਦ ਨੇ ਕਿਹਾ ਕਿ ਸ਼ਰਧਾਲੂਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ। ਦੱਸ ਦੇਵਾਂ ਕਿ ਭਾਰੀ ਭੀੜ ਦੇ ਦਬਾਅ ਕਾਰਨ ਬੈਰੀਕੇਡ ਟੁੱਟ ਗਏ, ਜਿਸ ਕਾਰਨ ਭਗਦੜ ਹੋਈ। ਇਸ ਹਾਦਸੇ ਦੇ ਵਿੱਚ 30 ਸ਼ਰਧਾਲੂਆਂ ਦੀ ਮੌਤ ਹੋਈ ਤੇ 90 ਜ਼ਖਮੀ ਹੋਏ। ਯੋਗੀ ਸਰਕਾਰ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸ ਦੇਵਾਂ ਕਿ ਸੀਐਮ ਯੋਗੀ ਨੇ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਉੱਚ ਪੱਧਰੀ ਬੈਠਕ ਬੁਲਾਈ ਤੇ ਹਰ ਪਲ ਦੀ ਰਿਪੋਰਟ ਲਈ। ਉਹਨਾਂ ਨੇ ਯੋਜਨਾਬੰਦੀ ਤੇ ਤਿਆਰੀਆਂ ਕਾਰਨ ਵੱਡਾ ਹਾਦਸਾ ਰੋਕਿਆ ਜਾ ਸਕਿਆ। ਜੀ ਹਾਂ, ਸਰਕਾਰ ਤੇ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਸ਼ਾਂਤ ਤੇ ਅਨੁਸ਼ਾਸਨਵਾਨ ਰਹਿਣ ਲਈ ਕਿਹਾ। ਸੰਗਮ ਤੇ ਹਾਲਤ ਮੁੜ ਸਧਾਰਨ ਹੋ ਗਏ ਨੇ। ਤਾਂ ਦੱਸ ਦੇਵਾਂ ਕਿ ਸ਼ਰਧਾਲੂਆਂ ਦੀ ਸਹੂਲਤ ਲਈ 1990 ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਸਰਕਾਰ ਨੇ ਇਸੇ ਨਾਲ ਇਹ ਵੀ ਹਦਾਇਤ ਦਿੱਤੀ ਹੈ ਕਿ ਮੁੱਖ ਇਸ਼ਨਾਨ ਪੁਰਬ ਦੌਰਾਨ ਕੋਈ ਵੀ ਵੀਆਈਪੀ ਪ੍ਰੋਟੋਕੋਲ ਲਾਗੂ ਨਹੀਂ ਕੀਤਾ ਜਾਵੇਗਾ। ਤਾਂ ਸ਼ਰਧਾਲੂਆਂ ਨੇ ਯੋਗੀ ਸਰਕਾਰ ਦੀਆਂ ਵਿਵਸਥਾਵਾਂ ਦੀਆਂ ਸ਼ਲਾਘਾ ਕੀਤੀਆਂ ਨੇ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੀ ਚੁਸਤੀ ਤੇ ਪੁਲਿਸ ਦੀ ਮਿਹਨਤ ਨਾਲ ਇਹ ਇਤਿਹਾਸਿਕ ਪ੍ਰੋਗਰਾਮ ਸਫਲ ਹੋਇਆ। ਮਹਾਕੁੰਭ 2025 ਦਾ ਇਹ ਪ੍ਰੋਗਰਾਮ ਯੋਗੀ ਸਰਕਾਰ ਦੀ ਪ੍ਰਸ਼ਾਸਨਿਕ ਯੋਗਤਾ ਅਤੇ ਸੁਚਾਰੂ ਵਿਵਸਥਾਵਾਂ ਦਾ ਸਬੂਤ ਹੈ, ਜਿੱਥੇ ਕਰੋੜਾਂ ਸ਼ਰਧਾਲੂਆਂ ਨੇ ਆਪਣੇ ਧਾਰਮਿਕ ਕਰਮ ਨੂੰ ਸੁਰੱਖਿਅਤ ਅਤੇ ਸੁਖਦ ਅਨੁਭਵ ਨਾਲ ਪੂਰਾ ਕੀਤਾ। ਪ੍ਰਯਾਗਰਾਜ ਵਿਖੇ ਮਹਾਕੁੰਭ 2025 ਦੇ ਦੂਜੇ ਅੰਮ੍ਰਿਤ ਇਸ਼ਨਾਨ ਪੂਰਵ ਮੌਨੀ ਅਮਾਵਸਿਆ ਵਿਸ਼ਵਾਸ ਤੇ ਭਗਤੀ ਦਾ ਸ਼ਾਨਦਾਰ ਪ੍ਰਗਟਾਵਾ ਬਣਿਆ। ਜੀ ਹਾਂ, ਕਰੋੜਾਂ ਸ਼ਰਧਾਲੂਆਂ ਨੇ ਸੰਗਮ ਤੱਟ ਤੇ ਇਸ਼ਨਾਨ ਕੀਤਾ, ਜਦੋਂ ਕਿ ਯੋਗੀ ਸਰਕਾਰ ਦੀ ਯੋਜਨਾਬੰਦੀ ਤੇ ਤਿਆਰੀਆਂ ਨੇ ਇਸ ਇਤਿਹਾਸਿਕ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸ਼ਰਧਾਲੂਆਂ ਦੀ ਭਾਰੀ ਭੀੜ ਤੇ ਕੁਝ ਅਣਹੋਣੀਆਂ ਦੇ ਬਾਵਜੂਦ ਪ੍ਰਸ਼ਾਸਨ ਨੇ ਆਪਣੀ ਸੁਰੱਖਿਅਤ ਯੋਜਨਾਵਾਂ ਨਾਲ ਵੱਡੇ ਹਾਦਸੇ ਨੂੰ ਰੋਕਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਨਿਰੀਖਣ ਕੀਤਾ ਤੇ ਉੱਚ ਪੱਧਰੀ ਬੈਠਕਾਂ ਦੇ ਵਿੱਚ ਮਹੱਤਵਪੂਰਨ ਹੁਕਮ ਜਾਰੀ ਕੀਤੇ ਨੇ। ਤਾਂ ਦੱਸ ਦੇਵਾਂ ਕਿ ਪ੍ਰਯਾਗਰਾਜ ਦੇ ਸੰਗਮ ਤੱਟ ਤੇ ਕਰੋੜਾਂ ਸ਼ਰਧਾਲੂਆਂ ਨੇ ਮੌਨੀ ਅਮਾਵਸਿਆ ਤੇ ਅੰਮ੍ਰਿਤ ਇਸ਼ਨਾਨ ਦੇ ਵਿੱਚ ਭਾਗ ਲਿਆ। ਭੀੜ ਦੇ ਚਲਦਿਆਂ ਭਗਦੜ ਵਰਗਾ ਮਾਹੌਲ ਬਣਿਆ, ਪਰ ਯੂਪੀ ਪੁਲਿਸ ਤੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਵੱਡੇ ਹਾਦਸੇ ਨੂੰ ਟਾਲ ਦਿੱਤਾ। ਰੱਸੀ ਦੀ ਵਰਤੋਂ ਕਰਕੇ ਭੀੜ ਨੂੰ ਕਾਬੂ ਕੀਤਾ ਤੇ ਸ਼ਰਧਾਲੂਆਂ ਨੂੰ ਵੱਖ-ਵੱਖ ਰਾਹਾਂ ਰਾਹੀਂ ਸੁਰੱਖਿਅਤ ਕੱਢਿਆ ਗਿਆ। ਦੱਸ ਦੇਵਾਂ ਕਿ ਯੋਗੀ ਸਰਕਾਰ ਨੇ ਸ਼ਰਧਾਲੂਆਂ ਲਈ ਹੈਲੀਕਾਪਟਰ ਰਾਹੀਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਵਾਈ ਹੈ, ਜਿਸ ਦੇ ਨਾਲ-ਨਾਲ ਹਵਾਈ ਸੁਰੱਖਿਆ ਨਿਗਰਾਨੀ ਵੀ ਕੀਤੀ ਗਈ। 25 ਕੁਇੰਟਲ ਗੁਲਾਬ ਦੀਆਂ ਪੰਖੜੀਆਂ ਦੀ ਵਿਸ਼ੇਸ਼ ਤਿਆਰੀ ਵੀ ਕੀਤੀ ਗਈ ਸੀ। ਦੱਸ ਦੇਵਾਂ ਕਿ ਘਟਨਾ ਦੌਰਾਨ ਯੂਪੀ ਸਰਕਾਰ ਦੀ ਐਮਰਜੈਂਸੀ ਸੇਵਾਵਾਂ ਨੇ ਤੇਜ਼ੀ ਵਿਖਾਈ ਹੈ। 50 ਤੋਂ ਵੱਧ ਐਂਬੂਲੈਂਸਾਂ ਦੁਆਰਾ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਗ੍ਰੀਨ ਕੋਰੀਡੋਰ ਦੀ ਵਰਤੋਂ ਕਰਕੇ ਕੇਵਲ 2-3 ਮਿੰਟ ਦੇ ਵਿੱਚ ਜ਼ਖਮੀਆਂ ਨੂੰ ਪ੍ਰਾਥਮਿਕ ਇਲਾਜ ਮੁਹੱਈਆ ਕਰਵਾਇਆ ਗਿਆ। ਜੀ ਹਾਂ, ਮੌਨੀ ਅਮਾਵਸਿਆ ਤੇ ਅਖਾੜਿਆਂ ਨੇ ਪਹਿਲਾਂ ਸ਼ਰਧਾਲੂਆਂ ਨੂੰ ਇਸ਼ਨਾਨ ਕਰਨ ਦਾ ਮੌਕਾ ਦਿੱਤਾ ਤੇ ਬਾਅਦ ਦੇ ਵਿੱਚ ਆਪਣੀ ਰਵਾਇਤੀ ਸੰਕੇਤਕ ਇਸ਼ਨਾਨ ਕਰਮ ਸੰਪੂਰਨ ਕੀਤਾ। ਅਖਿਲ ਭਾਰਤ ਅਖਾੜਾ ਪਰਿਸ਼ਦ ਨੇ ਕਿਹਾ ਕਿ ਸ਼ਰਧਾਲੂਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ। ਦੱਸ ਦੇਵਾਂ ਕਿ ਭਾਰੀ ਭੀੜ ਦੇ ਦਬਾਅ ਕਾਰਨ ਬੈਰੀਕੇਡ ਟੁੱਟ ਗਏ, ਜਿਸ ਕਾਰਨ ਭਗਦੜ ਹੋਈ। ਇਸ ਹਾਦਸੇ ਦੇ ਵਿੱਚ 30 ਸ਼ਰਧਾਲੂਆਂ ਦੀ ਮੌਤ ਹੋਈ ਤੇ 90 ਜ਼ਖਮੀ ਹੋਏ। ਯੋਗੀ ਸਰਕਾਰ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸ ਦੇਵਾਂ ਕਿ ਸੀਐਮ ਯੋਗੀ ਨੇ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਉੱਚ ਪੱਧਰੀ ਬੈਠਕ ਬੁਲਾਈ ਤੇ ਹਰ ਪਲ ਦੀ ਰਿਪੋਰਟ ਲਈ। ਉਹਨਾਂ ਨੇ ਯੋਜਨਾਬੰਦੀ ਤੇ ਤਿਆਰੀਆਂ ਕਾਰਨ ਵੱਡਾ ਹਾਦਸਾ ਰੋਕਿਆ ਜਾ ਸਕਿਆ। ਜੀ ਹਾਂ, ਸਰਕਾਰ ਤੇ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਸ਼ਾਂਤ ਤੇ ਅਨੁਸ਼ਾਸਨਵਾਨ ਰਹਿਣ ਲਈ ਕਿਹਾ। ਸੰਗਮ ਤੇ ਹਾਲਤ ਮੁੜ ਸਧਾਰਨ ਹੋ ਗਏ ਨੇ। ਤਾਂ ਦੱਸ ਦੇਵਾਂ ਕਿ ਸ਼ਰਧਾਲੂਆਂ ਦੀ ਸਹੂਲਤ ਲਈ 1990 ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਸਰਕਾਰ ਨੇ ਇਸੇ ਨਾਲ ਇਹ ਵੀ ਹਦਾਇਤ ਦਿੱਤੀ ਹੈ ਕਿ ਮੁੱਖ ਇਸ਼ਨਾਨ ਪੁਰਬ ਦੌਰਾਨ ਕੋਈ ਵੀ ਵੀਆਈਪੀ ਪ੍ਰੋਟੋਕੋਲ ਲਾਗੂ ਨਹੀਂ ਕੀਤਾ ਜਾਵੇਗਾ। ਤਾਂ ਸ਼ਰਧਾਲੂਆਂ ਨੇ ਯੋਗੀ ਸਰਕਾਰ ਦੀਆਂ ਵਿਵਸਥਾਵਾਂ ਦੀਆਂ ਸ਼ਲਾਘਾ ਕੀਤੀਆਂ ਨੇ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੀ ਚੁਸਤੀ ਤੇ ਪੁਲਿਸ ਦੀ ਮਿਹਨਤ ਨਾਲ ਇਹ ਇਤਿਹਾਸਿਕ ਪ੍ਰੋਗਰਾਮ ਸਫਲ ਹੋਇਆ। ਮਹਾਕੁੰਭ 2025 ਦਾ ਇਹ ਪ੍ਰੋਗਰਾਮ ਯੋਗੀ ਸਰਕਾਰ ਦੀ ਪ੍ਰਸ਼ਾਸਨਿਕ ਯੋਗਤਾ ਅਤੇ ਸੁਚਾਰੂ ਵਿਵਸਥਾਵਾਂ ਦਾ ਸਬੂਤ ਹੈ, ਜਿੱਥੇ ਕਰੋੜਾਂ ਸ਼ਰਧਾਲੂਆਂ ਨੇ ਆਪਣੇ ਧਾਰਮਿਕ ਕਰਮ ਨੂੰ ਸੁਰੱਖਿਅਤ ਅਤੇ ਸੁਖਦ ਅਨੁਭਵ ਨਾਲ ਪੂਰਾ ਕੀਤਾ। ਪ੍ਰਯਾਗਰਾਜ ਵਿਖੇ ਮਹਾਕੁੰਭ 2025 ਦੇ ਦੂਜੇ ਅੰਮ੍ਰਿਤ ਇਸ਼ਨਾਨ ਪੂਰਵ ਮੌਨੀ ਅਮਾਵਸਿਆ ਵਿਸ਼ਵਾਸ ਤੇ ਭਗਤੀ ਦਾ ਸ਼ਾਨਦਾਰ ਪ੍ਰਗਟਾਵਾ ਬਣਿਆ। ਜੀ ਹਾਂ, ਕਰੋੜਾਂ ਸ਼ਰਧਾਲੂਆਂ ਨੇ ਸੰਗਮ ਤੱਟ ਤੇ ਇਸ਼ਨਾਨ ਕੀਤਾ, ਜਦੋਂ ਕਿ ਯੋਗੀ ਸਰਕਾਰ ਦੀ ਯੋਜਨਾਬੰਦੀ ਤੇ ਤਿਆਰੀਆਂ ਨੇ ਇਸ ਇਤਿਹਾਸਿਕ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸ਼ਰਧਾਲੂਆਂ ਦੀ ਭਾਰੀ ਭੀੜ ਤੇ ਕੁਝ ਅਣਹੋਣੀਆਂ ਦੇ ਬਾਵਜੂਦ ਪ੍ਰਸ਼ਾਸਨ ਨੇ ਆਪਣੀ ਸੁਰੱਖਿਅਤ ਯੋਜਨਾਵਾਂ ਨਾਲ ਵੱਡੇ ਹਾਦਸੇ ਨੂੰ ਰੋਕਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਨਿਰੀਖਣ ਕੀਤਾ ਤੇ ਉੱਚ ਪੱਧਰੀ ਬੈਠਕਾਂ ਦੇ ਵਿੱਚ ਮਹੱਤਵਪੂਰਨ ਹੁਕਮ ਜਾਰੀ ਕੀਤੇ ਨੇ। ਤਾਂ ਦੱਸ ਦੇਵਾਂ ਕਿ ਪ੍ਰਯਾਗਰਾਜ ਦੇ ਸੰਗਮ ਤੱਟ ਤੇ ਕਰੋੜਾਂ ਸ਼ਰਧਾਲੂਆਂ ਨੇ ਮੌਨੀ ਅਮਾਵਸਿਆ ਤੇ ਅੰਮ੍ਰਿਤ ਇਸ਼ਨਾਨ ਦੇ ਵਿੱਚ ਭਾਗ ਲਿਆ। ਭੀੜ ਦੇ ਚਲਦਿਆਂ ਭਗਦੜ ਵਰਗਾ ਮਾਹੌਲ ਬਣਿਆ, ਪਰ ਯੂਪੀ ਪੁਲਿਸ ਤੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਵੱਡੇ ਹਾਦਸੇ ਨੂੰ ਟਾਲ ਦਿੱਤਾ। ਰੱਸੀ ਦੀ ਵਰਤੋਂ ਕਰਕੇ ਭੀੜ ਨੂੰ ਕਾਬੂ ਕੀਤਾ ਤੇ ਸ਼ਰਧਾਲੂਆਂ ਨੂੰ ਵੱਖ-ਵੱਖ ਰਾਹਾਂ ਰਾਹੀਂ ਸੁਰੱਖਿਅਤ ਕੱਢਿਆ ਗਿਆ। ਦੱਸ ਦੇਵਾਂ ਕਿ ਯੋਗੀ ਸਰਕਾਰ ਨੇ ਸ਼ਰਧਾਲੂਆਂ ਲਈ ਹੈਲੀਕਾਪਟਰ ਰਾਹੀਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਵਾਈ ਹੈ, ਜਿਸ ਦੇ ਨਾਲ-ਨਾਲ ਹਵਾਈ ਸੁਰੱਖਿਆ ਨਿਗਰਾਨੀ ਵੀ ਕੀਤੀ ਗਈ। 25 ਕੁਇੰਟਲ ਗੁਲਾਬ ਦੀਆਂ ਪੰਖੜੀਆਂ ਦੀ ਵਿਸ਼ੇਸ਼ ਤਿਆਰੀ ਵੀ ਕੀਤੀ ਗਈ ਸੀ। ਦੱਸ ਦੇਵਾਂ ਕਿ ਘਟਨਾ ਦੌਰਾਨ ਯੂਪੀ ਸਰਕਾਰ ਦੀ ਐਮਰਜੈਂਸੀ ਸੇਵਾਵਾਂ ਨੇ ਤੇਜ਼ੀ ਵਿਖਾਈ ਹੈ। 50 ਤੋਂ ਵੱਧ ਐਂਬੂਲੈਂਸਾਂ ਦੁਆਰਾ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਗ੍ਰੀਨ ਕੋਰੀਡੋਰ ਦੀ ਵਰਤੋਂ ਕਰਕੇ ਕੇਵਲ 2-3 ਮਿੰਟ ਦੇ ਵਿੱਚ ਜ਼ਖਮੀਆਂ ਨੂੰ ਪ੍ਰਾਥਮਿਕ ਇਲਾਜ ਮੁਹੱਈਆ ਕਰਵਾਇਆ ਗਿਆ। ਜੀ ਹਾਂ, ਮੌਨੀ ਅਮਾਵਸਿਆ ਤੇ ਅਖਾੜਿਆਂ ਨੇ ਪਹਿਲਾਂ ਸ਼ਰਧਾਲੂਆਂ ਨੂੰ ਇਸ਼ਨਾਨ ਕਰਨ ਦਾ ਮੌਕਾ ਦਿੱਤਾ ਤੇ ਬਾਅਦ ਦੇ ਵਿੱਚ ਆਪਣੀ ਰਵਾਇਤੀ ਸੰਕੇਤਕ ਇਸ਼ਨਾਨ ਕਰਮ ਸੰਪੂਰਨ ਕੀਤਾ। ਅਖਿਲ ਭਾਰਤ ਅਖਾੜਾ ਪਰਿਸ਼ਦ ਨੇ ਕਿਹਾ ਕਿ ਸ਼ਰਧਾਲੂਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ। ਦੱਸ ਦੇਵਾਂ ਕਿ ਭਾਰੀ ਭੀੜ ਦੇ ਦਬਾਅ ਕਾਰਨ ਬੈਰੀਕੇਡ ਟੁੱਟ ਗਏ, ਜਿਸ ਕਾਰਨ ਭਗਦੜ ਹੋਈ। ਇਸ ਹਾਦਸੇ ਦੇ ਵਿੱਚ 30 ਸ਼ਰਧਾਲੂਆਂ ਦੀ ਮੌਤ ਹੋਈ ਤੇ 90 ਜ਼ਖਮੀ ਹੋਏ। ਯੋਗੀ ਸਰਕਾਰ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸ ਦੇਵਾਂ ਕਿ ਸੀਐਮ ਯੋਗੀ ਨੇ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਉੱਚ ਪੱਧਰੀ ਬੈਠਕ ਬੁਲਾਈ ਤੇ ਹਰ ਪਲ ਦੀ ਰਿਪੋਰਟ ਲਈ। ਉਹਨਾਂ ਨੇ ਯੋਜਨਾਬੰਦੀ ਤੇ ਤਿਆਰੀਆਂ ਕਾਰਨ ਵੱਡਾ ਹਾਦਸਾ ਰੋਕਿਆ ਜਾ ਸਕਿਆ। ਜੀ ਹਾਂ, ਸਰਕਾਰ ਤੇ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਸ਼ਾਂਤ ਤੇ ਅਨੁਸ਼ਾਸਨਵਾਨ ਰਹਿਣ ਲਈ ਕਿਹਾ। ਸੰਗਮ ਤੇ ਹਾਲਤ ਮੁੜ ਸਧਾਰਨ ਹੋ ਗਏ ਨੇ। ਤਾਂ ਦੱਸ ਦੇਵਾਂ ਕਿ ਸ਼ਰਧਾਲੂਆਂ ਦੀ ਸਹੂਲਤ ਲਈ 1990 ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਸਰਕਾਰ ਨੇ ਇਸੇ ਨਾਲ ਇਹ ਵੀ ਹਦਾਇਤ ਦਿੱਤੀ ਹੈ ਕਿ ਮੁੱਖ ਇਸ਼ਨਾਨ ਪੁਰਬ ਦੌਰਾਨ ਕੋਈ ਵੀ ਵੀਆਈਪੀ ਪ੍ਰੋਟੋਕੋਲ ਲਾਗੂ ਨਹੀਂ ਕੀਤਾ ਜਾਵੇਗਾ। ਤਾਂ ਸ਼ਰਧਾਲੂਆਂ ਨੇ ਯੋਗੀ ਸਰਕਾਰ ਦੀਆਂ ਵਿਵਸਥਾਵਾਂ ਦੀਆਂ ਸ਼ਲਾਘਾ ਕੀਤੀਆਂ ਨੇ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੀ ਚੁਸਤੀ ਤੇ ਪੁਲਿਸ ਦੀ ਮਿਹਨਤ ਨਾਲ ਇਹ ਇਤਿਹਾਸਿਕ ਪ੍ਰੋਗਰਾਮ ਸਫਲ ਹੋਇਆ। ਮਹਾਕੁੰਭ 2025 ਦਾ ਇਹ ਪ੍ਰੋਗਰਾਮ ਯੋਗੀ ਸਰਕਾਰ ਦੀ ਪ੍ਰਸ਼ਾਸਨਿਕ ਯੋਗਤਾ ਅਤੇ ਸੁਚਾਰੂ ਵਿਵਸਥਾਵਾਂ ਦਾ ਸਬੂਤ ਹੈ, ਜਿੱਥੇ ਕਰੋੜਾਂ ਸ਼ਰਧਾਲੂਆਂ ਨੇ ਆਪਣੇ ਧਾਰਮਿਕ ਕਰਮ ਨੂੰ ਸੁਰੱਖਿਅਤ ਅਤੇ ਸੁਖਦ ਅਨੁਭਵ ਨਾਲ ਪੂਰਾ ਕੀਤਾ। ਪ੍ਰਯਾਗਰਾਜ ਵਿਖੇ ਮਹਾਕੁੰਭ 2025 ਦੇ ਦੂਜੇ ਅੰਮ੍ਰਿਤ ਇਸ਼ਨਾਨ ਪੂਰਵ ਮੌਨੀ ਅਮਾਵਸਿਆ ਵਿਸ਼ਵਾਸ ਤੇ ਭਗਤੀ ਦਾ ਸ਼ਾਨਦਾਰ ਪ੍ਰਗਟਾਵਾ ਬਣਿਆ। ਜੀ ਹਾਂ, ਕਰੋੜਾਂ ਸ਼ਰਧਾਲੂਆਂ ਨੇ ਸੰਗਮ ਤੱਟ ਤੇ ਇਸ਼ਨਾਨ ਕੀਤਾ, ਜਦੋਂ ਕਿ ਯੋਗੀ ਸਰਕਾਰ ਦੀ ਯੋਜਨਾਬੰਦੀ ਤੇ ਤਿਆਰੀਆਂ ਨੇ ਇਸ ਇਤਿਹਾਸਿਕ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸ਼ਰਧਾਲੂਆਂ ਦੀ ਭਾਰੀ ਭੀੜ ਤੇ ਕੁਝ ਅਣਹੋਣੀਆਂ ਦੇ ਬਾਵਜੂਦ ਪ੍ਰਸ਼ਾਸਨ ਨੇ ਆਪਣੀ ਸੁਰੱਖਿਅਤ ਯੋਜਨਾਵਾਂ ਨਾਲ ਵੱਡੇ ਹਾਦਸੇ ਨੂੰ ਰੋਕਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਨਿਰੀਖਣ ਕੀਤਾ ਤੇ ਉੱਚ ਪੱਧਰੀ ਬੈਠਕਾਂ ਦੇ ਵਿੱਚ ਮਹੱਤਵਪੂਰਨ ਹੁਕਮ ਜਾਰੀ ਕੀਤੇ ਨੇ। ਤਾਂ ਦੱਸ ਦੇਵਾਂ ਕਿ ਪ੍ਰਯਾਗਰਾਜ ਦੇ ਸੰਗਮ ਤੱਟ ਤੇ ਕਰੋੜਾਂ ਸ਼ਰਧਾਲੂਆਂ ਨੇ ਮੌਨੀ ਅਮਾਵਸਿਆ ਤੇ ਅੰਮ੍ਰਿਤ ਇਸ਼ਨਾਨ ਦੇ ਵਿੱਚ ਭਾਗ ਲਿਆ। ਭੀੜ ਦੇ ਚਲਦਿਆਂ ਭਗਦੜ ਵਰਗਾ ਮਾਹੌਲ ਬਣਿਆ, ਪਰ ਯੂਪੀ ਪੁਲਿਸ ਤੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਵੱਡੇ ਹਾਦਸੇ ਨੂੰ ਟਾਲ ਦਿੱਤਾ। ਰੱਸੀ ਦੀ ਵਰਤੋਂ ਕਰਕੇ ਭੀੜ ਨੂੰ ਕਾਬੂ ਕੀਤਾ ਤੇ ਸ਼ਰਧਾਲੂਆਂ ਨੂੰ ਵੱਖ-ਵੱਖ ਰਾਹਾਂ ਰਾਹੀਂ ਸੁਰੱਖਿਅਤ ਕੱਢਿਆ ਗਿਆ। ਦੱਸ ਦੇਵਾਂ ਕਿ ਯੋਗੀ ਸਰਕਾਰ ਨੇ ਸ਼ਰਧਾਲੂਆਂ ਲਈ ਹੈਲੀਕਾਪਟਰ ਰਾਹੀਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਵਾਈ ਹੈ, ਜਿਸ ਦੇ ਨਾਲ-ਨਾਲ ਹਵਾਈ ਸੁਰੱਖਿਆ ਨਿਗਰਾਨੀ ਵੀ ਕੀਤੀ ਗਈ। 25 ਕੁਇੰਟਲ ਗੁਲਾਬ ਦੀਆਂ ਪੰਖੜੀਆਂ ਦੀ ਵਿਸ਼ੇਸ਼ ਤਿਆਰੀ ਵੀ ਕੀਤੀ ਗਈ ਸੀ। ਦੱਸ ਦੇਵਾਂ ਕਿ ਘਟਨਾ ਦੌਰਾਨ ਯੂਪੀ ਸਰਕਾਰ ਦੀ ਐਮਰਜੈਂਸੀ ਸੇਵਾਵਾਂ ਨੇ ਤੇਜ਼ੀ ਵਿਖਾਈ ਹੈ। 50 ਤੋਂ ਵੱਧ ਐਂਬੂਲੈਂਸਾਂ ਦੁਆਰਾ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਗ੍ਰੀਨ ਕੋਰੀਡੋਰ ਦੀ ਵਰਤੋਂ ਕਰਕੇ ਕੇਵਲ 2-3 ਮਿੰਟ ਦੇ ਵਿੱਚ ਜ਼ਖਮੀਆਂ ਨੂੰ ਪ੍ਰਾਥਮਿਕ ਇਲਾਜ ਮੁਹੱਈਆ ਕਰਵਾਇਆ ਗਿਆ। ਜੀ ਹਾਂ, ਮੌਨੀ ਅਮਾਵਸਿਆ ਤੇ ਅਖਾੜਿਆਂ ਨੇ ਪਹਿਲਾਂ ਸ਼ਰਧਾਲੂਆਂ ਨੂੰ ਇਸ਼ਨਾਨ ਕਰਨ ਦਾ ਮੌਕਾ ਦਿੱਤਾ ਤੇ ਬਾਅਦ ਦੇ ਵਿੱਚ ਆਪਣੀ ਰਵਾਇਤੀ ਸੰਕੇਤਕ ਇਸ਼ਨਾਨ ਕਰਮ ਸੰਪੂਰਨ ਕੀਤਾ। ਅਖਿਲ ਭਾਰਤ ਅਖਾੜਾ ਪਰਿਸ਼ਦ ਨੇ ਕਿਹਾ ਕਿ ਸ਼ਰਧਾਲੂਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ। ਦੱਸ ਦੇਵਾਂ ਕਿ ਭਾਰੀ ਭੀੜ ਦੇ ਦਬਾਅ ਕਾਰਨ ਬੈਰੀਕੇਡ ਟੁੱਟ ਗਏ, ਜਿਸ ਕਾਰਨ ਭਗਦੜ ਹੋਈ। ਇਸ ਹਾਦਸੇ ਦੇ ਵਿੱਚ 30 ਸ਼ਰਧਾਲੂਆਂ ਦੀ ਮੌਤ ਹੋਈ ਤੇ 90 ਜ਼ਖਮੀ ਹੋਏ। ਯੋਗੀ ਸਰਕਾਰ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸ ਦੇਵਾਂ ਕਿ ਸੀਐਮ ਯੋਗੀ ਨੇ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਉੱਚ ਪੱਧਰੀ ਬੈਠਕ ਬੁਲਾਈ ਤੇ ਹਰ ਪਲ ਦੀ ਰਿਪੋਰਟ ਲਈ। ਉਹਨਾਂ ਨੇ ਯੋਜਨਾਬੰਦੀ ਤੇ ਤਿਆਰੀਆਂ ਕਾਰਨ ਵੱਡਾ ਹਾਦਸਾ ਰੋਕਿਆ ਜਾ ਸਕਿਆ। ਜੀ ਹਾਂ, ਸਰਕਾਰ ਤੇ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਸ਼ਾਂਤ ਤੇ ਅਨੁਸ਼ਾਸਨਵਾਨ ਰਹਿਣ ਲਈ ਕਿਹਾ। ਸੰਗਮ ਤੇ ਹਾਲਤ ਮੁੜ ਸਧਾਰਨ ਹੋ ਗਏ ਨੇ। ਦੱਸ ਦੇਵਾਂ ਕਿ ਸ਼ਰਧਾਲੂਆਂ ਦੀ ਸਹੂਲਤ ਲਈ 1990 ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਸਰਕਾਰ ਨੇ ਇਸੇ ਨਾਲ ਇਹ ਵੀ ਹਦਾਇਤ ਦਿੱਤੀ ਹੈ ਕਿ ਮੁੱਖ ਇਸ਼ਨਾਨ ਪੁਰਬ ਦੌਰਾਨ ਕੋਈ ਵੀ ਵੀਆਈਪੀ ਪ੍ਰੋਟੋਕੋਲ ਲਾਗੂ ਨਹੀਂ ਕੀਤਾ ਜਾਵੇਗਾ। ਤਾਂ ਸ਼ਰਧਾਲੂਆਂ ਨੇ ਯੋਗੀ ਸਰਕਾਰ ਦੀਆਂ ਵਿਵਸਥਾਵਾਂ ਦੀਆਂ ਸ਼ਲਾਘਾ ਕੀਤੀਆਂ ਨੇ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੀ ਚੁਸਤੀ ਤੇ ਪੁਲਿਸ ਦੀ ਮਿਹਨਤ ਨਾਲ ਇਹ ਇਤਿਹਾਸਿਕ ਪ੍ਰੋਗਰਾਮ ਸਫਲ ਹੋਇਆ। ਮਹਾਕੁੰਭ 2025 ਦਾ ਇਹ ਪ੍ਰੋਗਰਾਮ ਯੋਗੀ ਸਰਕਾਰ ਦੀ ਪ੍ਰਸ਼ਾਸਨਿਕ ਯੋਗਤਾ ਅਤੇ ਸੁਚਾਰੂ ਵਿਵਸਥਾਵਾਂ ਦਾ ਸਬੂਤ ਹੈ, ਜਿੱਥੇ ਕਰੋੜਾਂ ਸ਼ਰਧਾਲੂਆਂ ਨੇ ਆਪਣੇ ਧਾਰਮਿਕ ਕਰਮ ਨੂੰ ਸੁਰੱਖਿਅਤ ਅਤੇ ਸੁਖਦ ਅਨੁਭਵ ਨਾਲ ਪੂਰਾ ਕੀਤਾ।